ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਆਪਣੇ ਸਰਦੀਆਂ ਵਾਲੇ ਕੱਪੜੇ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਪੁੱਠੇ ਕਰਕੇ ਹੀ ਧੋਵੋ ਤੇ ਸੁਕਾਵੋ। ਇਸ ਤਰ੍ਹਾਂ ਕਰਨ ਨਾਲ ਉਹਨਾਂ ਉੱਪਰ ਪੂਰੀ ਜ਼ਿੰਦਗੀ ਲਈ ਲੂੰ ਨਹੀਂ ਆਵੇਗਾ। ਨੰਬਰ 2, ਜਦੋਂ ਵੀ ਤੁਸੀਂ ਬਰਤਨਾਂ ਨੂੰ ਸਾਫ਼ ਕਰਦੇ ਹੋ ਤਾਂ ਸਾਬਣ ਨੂੰ ਲੈ ਕੇ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਘੋਲ ਲਓ ਜਾਂ ਫਿਰ ਬਰਤਨ ਸਾਫ਼ ਕਰਨ ਵਾਲੀ ਸਰਫ ਹੀ ਲੈ ਲਓ। ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਬਰਤਨ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਬਰਤਨਾਂ ਵਿੱਚ ਕਦੇ ਵੀ ਸਾਬਣ ਨਹੀਂ ਰਹੇਗਾ। ਨੰਬਰ 3, ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਵਿੱਚ ਪਏ ਚੱਕਲੇ, ਬੇਲਣੇ, ਚਿਮਟੇ ਅਤੇ ਤਵੇ ਨੂੰ ਜ਼ਰੂਰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਹੀ ਸੌਂਵੋ ਤਾਂ ਜੋ ਸਵੇਰ ਦੇ ਸਮੇਂ ਤੁਹਾਨੂੰ ਜ਼ਿਆਦਾ ਸਮਾਂ ਨਾ ਲੱਗੇ। ਨੰਬਰ 4, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਗੈਸ ਸਿਲੰਡਰ ਨੂੰ ਜ਼ਰੂਰ ਬੰਦ ਕਰਕੇ ਸੌਵੋ ਤਾਂ ਜੋ ਤੁਹਾਨੂੰ ਕਿਸੇ ਵੀ ਦੁਰਘਟਨਾ ਦਾ ਸਾਹਮਣਾ ਨਾ ਕਰਨਾ ਪਵੇ। ਨੰਬਰ 5, ਘਰ ਵਿੱਚ ਲੱਗੀ ਜੇਕਰ ਕੋਈ ਵੀ ਟੂਟੀ ਜਾਮ ਹੋ ਜਾਵੇ ਤਾਂ ਉਸਦੇ ਮੂੰਹ ਕੋਲ ਇੱਕ ਢੱਕਣ ਹੁੰਦਾ ਹੈ, ਉਸ ਨੂੰ ਘੁਮਾ ਕੇ ਖੋਲ੍ਹ ਲਓ ਤੇ ਸਾਫ਼ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ ਉਹ ਸਾਫ਼ ਹੋ ਜਾਵੇਗਾ ਤੇ ਪਾਣੀ ਵੀ ਸਹੀ ਤਰੀਕੇ ਨਾਲ ਆਉਣ ਲੱਗ ਜਾਵੇਗਾ। ਨੰਬਰ 6, ਕਈ ਵਾਰ ਸਾਡੀ ਰਸੋਈ ਵਿੱਚ ਲੱਗੇ ਹੋਏ ਲੱਕੜ ਦੇ ਦਰਾਜ਼ ਜਾਮ ਹੋ ਜਾਂਦੇ ਨੇ ਤਾਂ ਉਹਨਾਂ ਦੇ ਜਿੱਥੇ ਲੋਹਾ ਲੱਗਿਆ ਹੁੰਦਾ ਉਸ ਜਗ੍ਹਾ ਤੇ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਦਾ ਤੇਲ ਲਗਾ ਦਿਓ, ਉਹ ਦੁਬਾਰਾ ਤੋਂ ਸਹੀ ਚੱਲਣ ਲੱਗ ਜਾਣਗੇ। ਨੰਬਰ 7, ਜੇਕਰ ਘਰ ਦਾ ਕੋਈ ਦਰਵਾਜ਼ਾ ਟਾਈਟ ਹੋ ਜਾਵੇ ਤਾਂ ਉਸ ਦੀਆਂ ਪੱਤੀਆਂ ਉੱਪਰ ਸਰ੍ਹੋਂ ਦਾ ਤੇਲ ਪਾ ਦਿਓ, ਜਾਮ ਨਹੀਂ ਹੋਵੇਗਾ ਤੇ ਸਹੀ ਤਰੀਕੇ ਨਾਲ ਖੁੱਲਣ ਤੇ ਬੰਦ ਹੋਣ ਲੱਗ ਜਾਵੇਗਾ। ਨੰਬਰ 8, ਜਿਹੜੇ ਲੋਕ ਚਾਹ ਪੀਣ ਦੇ ਸ਼ੌਕੀਨ ਹਨ ਉਹ ਚਾਹ ਵਿੱਚ ਅਦਰਕ, ਸੌਂਫ, ਹਰੀ ਇਲਾਇਚੀ ਜ਼ਰੂਰ ਮਿਲਾ ਕੇ ਪੀਵੋ। ਇਸ ਨਾਲ ਤੁਹਾਨੂੰ ਚਾਹ ਕਦੇ ਵੀ ਨੁਕਸਾਨ ਨਹੀਂ ਕਰੇਗੀ। ਨੰਬਰ 9, ਜਦੋਂ ਵੀ ਤੁਸੀਂ ਆਪਣੀ ਧੁੰਨੀ ਵਿੱਚ ਤੇਲ ਪਾਉਂਦੇ ਹੋ ਤਾਂ ਹਮੇਸ਼ਾ ਕੋਸਾ ਕਰਕੇ ਹੀ ਪਾਓ ਤੇ ਨਾਲ ਹੀ ਉਸ ਦੇ ਆਲੇ ਦੁਆਲੇ ਮਾਲਿਸ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਉਸ ਦੇ ਅਨੇਕਾਂ ਹੀ ਫਾਇਦੇ ਹੋਣਗੇ। ਨੰਬਰ 10, ਜਦੋਂ ਵੀ ਤੁਸੀਂ ਕੱਪੜਿਆਂ ਨੂੰ ਪ੍ਰੈਸ ਕਰਦੇ ਹੋ ਤਾਂ ਉਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਵਿਛਾ ਕੇ ਉੱਪਰ ਅਖਬਾਰ ਰੱਖ ਲਓ। ਇਸ ਨਾਲ ਪ੍ਰੈਸ ਵੀ ਵਧੀਆ ਹੋਵੇਗੀ ਤੇ ਨਾਲ ਹੀ ਤੁਹਾਡੇ ਕੱਪੜੇ ਵੀ ਖਰਾਬ ਨਹੀਂ ਹੋਣਗੇ। ਨੰਬਰ 11, ਜਦੋਂ ਵੀ ਤੁਸੀਂ ਕੋਈ ਵੀ ਮਸਾਲਾ ਪੀਸਦੇ ਹੋ ਤਾਂ ਉਸ ਨੂੰ ਪਹਿਲਾਂ ਸਾਬਤੇ ਨੂੰ ਹੀ ਤਵੇ ਉੱਪਰ ਰੱਖ ਕੇ ਹਲਕਾ ਭੁੰਨ ਲਓ। ਇਸ ਨਾਲ ਜਲਦੀ ਕਦੇ ਵੀ ਸਿੱਲ ਨਹੀਂ ਫੜਦਾ ਤੇ ਨਾਲ ਹੀ ਜਲਦੀ ਤੇ ਵਧੀਆ ਤਰੀਕੇ ਨਾਲ ਪੀਸਿਆ ਜਾਂਦਾ ਹੈ। ਨੰਬਰ 12, ਜੀਨ ਦੀ ਪੈਂਟ ਨੂੰ ਜਦੋਂ ਵੀ ਤੁਸੀਂ ਧੋਂਦੇ ਹੋ ਤਾਂ ਉਸ ਨੂੰ ਸਰਫ ਵਿੱਚ ਪਾਉਣ ਸਮੇਂ ਹਲਕਾ ਜਿਹਾ ਸਿਰਕਾ ਵੀ ਪਾ ਦਿਓ। ਇਸ ਨਾਲ ਉਹ ਧੋਣ ਤੋਂ ਬਾਅਦ ਸਖਤ ਨਹੀਂ ਹੋਵੇਗੀ ਤੇ ਸਾਫ਼ ਵੀ ਚੰਗੀ ਤਰ੍ਹਾਂ ਹੋ ਜਾਵੇਗੀ। ਨੰਬਰ 12, ਜਦੋਂ ਵੀ ਤੁਸੀਂ ਕੋਈ ਵੀ ਚੁੰਨੀ ਨੂੰ ਧੋਂਦੇ ਹੋ ਤਾਂ ਉਸ ਨੂੰ ਕੁਝ ਸਮਾਂ ਸਰਫ ਵਿੱਚ ਭਿਉਂ ਕੇ ਰੱਖ ਦਿਓ, ਫਿਰ ਪਾਣੀ ਨਾਲ ਹੀ ਕੁੱਟ ਕੇ ਧੋ ਦਿਓ। ਇਸ ਤਰੀਕੇ ਨਾਲ ਜਲਦੀ ਤੇ ਆਸਾਨੀ ਨਾਲ ਸਾਫ਼ ਹੋ ਜਾਵੇਗੀ। ਨੰਬਰ 13, ਮੁਲਤਾਨੀ ਮਿੱਟੀ ਲਗਾਉਣ ਤੋਂ ਬਾਅਦ ਕੁਝ ਸਮਾਂ ਧੁੱਪ ਵਿੱਚ ਜ਼ਰੂਰ ਬੈਠਿਆ ਕਰੋ। ਇਸ ਤਰ੍ਹਾਂ ਕਰਨ ਨਾਲ ਉਸ ਦਾ ਸਾਨੂੰ ਦੁੱਗਣਾ ਫਾਇਦਾ ਮਿਲਦਾ ਹੈ। ਨੰਬਰ 14, ਔਰਤਾਂ ਆਪਣੇ ਬੁੱਲ੍ਹਾਂ ਉੱਪਰ ਲਿਪਸਟਿਕ ਲਗਾਉਣ ਤੋਂ ਪਹਿਲਾਂ ਵੈਸਲੀਨ ਜ਼ਰੂਰ ਲਗਾ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਲਿਪਸਟਿਕ ਲੰਮੇ ਸਮੇਂ ਤੱਕ ਚੱਲਦੀ ਹੈ ਤੇ ਨਾਲ ਹੀ ਤੁਹਾਡੇ ਬੁੱਲ੍ਹ ਵੀ ਖਰਾਬ ਨਹੀਂ ਹੁੰਦੇ। ਨੰਬਰ 15, ਜੇਕਰ ਤੁਸੀਂ ਕੰਬਲ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਉੱਪਰ ਪਹਿਲਾਂ ਹਲਕਾ ਜਿਹਾ ਮਿੱਠਾ ਸੋਡਾ ਛਿੜਕ ਦਿਓ, ਫਿਰ ਪਾਣੀ ਦੇ ਛਿੱਟੇ ਮਾਰ ਦਿਓ। ਉਸ ਤੋਂ ਬਾਅਦ ਕੁੱਕਰ ਦੇ ਢੱਕਣ ਉੱਪਰ ਰੁਮਾਲ ਬੰਨ੍ਹ ਕੇ ਪੂਰੇ ਕੰਬਲ ਉੱਪਰ ਫੇਰ ਦਿਓ। ਇਸ ਤਰੀਕੇ ਨਾਲ ਉਹ ਆਸਾਨੀ ਨਾਲ ਸਾਫ਼ ਹੋ ਜਾਵੇਗਾ ਤੇ ਉਹਦੇ ਵਿੱਚੋਂ ਖੁਸ਼ਬੂ ਵੀ ਵਧੀਆ ਆਵੇਗੀ। ਨੰਬਰ 16, ਜੇਕਰ ਤੁਸੀਂ ਰੋਜ਼ਾਨਾ 3 ਭਿੱਜੇ ਹੋਏ ਅੰਜੀਰ ਖਾ ਲਓ ਤਾਂ ਤੁਹਾਨੂੰ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ ਤੇ ਨਾਲ ਹੀ ਤੁਹਾਡੇ ਸਰੀਰ ਦੀ ਚੰਗੇ ਤਰੀਕੇ ਨਾਲ ਸਫਾਈ ਹੋ ਜਾਵੇਗੀ। ਨੰਬਰ 17, ਜਦੋਂ ਵੀ ਤੁਸੀਂ ਢੋਲੀ ਵਿੱਚ ਆਟਾ ਪਾਉਂਦੇ ਹੋ ਤਾਂ ਉਸ ਸਮੇਂ ਉਸ ਵਿੱਚ ਇੱਕ ਤੇਜ਼ ਪੱਤਾ ਵੀ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਕਦੇ ਵੀ ਖਰਾਬ ਨਹੀਂ ਹੋਵੇਗਾ ਤੇ ਨਾਲ ਹੀ ਉਸ ਨੂੰ ਕਦੇ ਵੀ ਨਮੀ ਨਹੀਂ ਫੜੇਗੀ। ਨੰਬਰ 18, ਜਦੋਂ ਵੀ ਔਰਤਾਂ ਕੱਪੜੇ ਸਿਲਾਈ ਕਰਦੀਆਂ ਹਨ, ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਆਪਣੀ ਮਸ਼ੀਨ ਦੀ ਚੰਗੀ ਤਰ੍ਹਾਂ ਨਾਲ ਜਾਂਚ ਜ਼ਰੂਰ ਕਰ ਲੈਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਬਾਅਦ ਵਿੱਚ ਸਮਾਂ ਜ਼ਿਆਦਾ ਨਾ ਲੱਗੇ। ਨੰਬਰ 19, ਜਦੋਂ ਵੀ ਔਰਤਾਂ ਬਾਜ਼ਾਰ ਕੋਈ ਵੀ ਸਮਾਨ ਖਰੀਦਣ ਜਾਂਦੀਆਂ ਨੇ ਤੇ ਉਸ ਸਮੇਂ ਉਹ ਆਪਣੇ ਥੈਲੇ ਤੋਂ ਬਣਿਆ ਬੈਗ ਜ਼ਰੂਰ ਨਾਲ ਲੈ ਕੇ ਜਾਣ, ਕਿਉਂਕਿ ਕਈ ਵਾਰ ਸਮਾਨ ਜ਼ਿਆਦਾ ਹੋਣ ਕਾਰਨ ਦੂਜੇ ਲਿਫਾਫੇ ਜਲਦੀ ਫਟ ਜਾਂਦੇ ਹਨ। ਨੰਬਰ 20, ਜਦੋਂ ਵੀ ਔਰਤਾਂ ਆਪਣੀ ਰਸੋਈ ਦੀ ਸਫਾਈ ਕਰਕੇ ਹਟਦੀਆਂ ਹਨ ਤਾਂ ਉਹਨਾਂ ਨੂੰ ਤੁਰੰਤ ਰਸੋਈ ਦੀ ਲਾਈਟ ਬੰਦ ਕਰ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਰਸੋਈ ਵਿੱਚ ਮੱਖੀਆਂ ਨਹੀਂ ਜਾਂਦੀਆਂ ਤੇ ਰਸੋਈ ਸਾਫ਼ ਸੁਥਰੀ ਹੀ ਰਹਿੰਦੀ ਹੈ। ਨੰਬਰ 21, ਜੇਕਰ ਤੁਹਾਡੇ ਫੋਨ ਵਿੱਚ ਪਾਣੀ ਚਲਾ ਜਾਵੇ ਤਾਂ ਉਸ ਨੂੰ ਤੁਰੰਤ ਬੰਦ ਕਰ ਦਿਓ, ਕਦੇ ਵੀ ਉਸ ਨੂੰ ਡਰਾਇਰ ਨਾਲ ਨਾ ਸੁਕਾਓ। ਇਸ ਤਰ੍ਹਾਂ ਕਰਨ ਨਾਲ ਭਾਫ ਅੰਦਰ ਚਲੀ ਜਾਂਦੀ ਹੈ, ਜੋ ਫੋਨ ਨੂੰ ਖਰਾਬ ਕਰ ਸਕਦੀ ਹੈ। ਇਸ ਨੂੰ ਹਮੇਸ਼ਾ ਧੁੱਪ ਵਿੱਚ ਹੀ ਸੁਕਾਓ। ਨੰਬਰ 22, ਜਦੋਂ ਵੀ ਤੁਸੀਂ ਆਪਣੇ ਪੈਰਾਂ ਵਿੱਚ ਜਰਾਬਾਂ ਪਾਉਂਦੇ ਹੋ ਤਾਂ ਉਸ ਸਮੇਂ ਪਹਿਲਾਂ ਵੈਸਲੀਨ ਜਾਂ ਫਿਰ ਲੋਸ਼ਨ ਜ਼ਰੂਰ ਲਗਾਓ। ਇਸ ਨਾਲ ਤੁਹਾਡੇ ਖਰਾਬ ਹੋਏ ਪੈਰ ਜਲਦੀ ਨਾਲ ਠੀਕ ਹੋ ਜਾਣਗੇ। ਨੰਬਰ 23, ਜਦੋਂ ਵੀ ਤੁਸੀਂ ਫੋਨ ਨੂੰ ਚਾਰਜ ਲਗਾਇਆ ਹੁੰਦਾ ਹੈ ਤਾਂ ਉਸ ਨੂੰ ਉਸ ਸਮੇਂ ਬਿਲਕੁਲ ਵੀ ਨਾ ਚਲਾਓ, ਕਿਉਂਕਿ ਇਸ ਨੂੰ ਚਲਾਉਣ ਕਾਰਨ ਤੁਹਾਡੀ ਮੌਤ ਵੀ ਹੋ ਸਕਦੀ ਹੈ। ਇਸ ਦਾ ਸਿੱਧਾ ਅਸਰ ਸਾਡੇ ਦਿਲ ਉੱਪਰ ਪੈਂਦਾ ਹੈ। ਨੰਬਰ 24, ਜਿਹੜੀਆਂ ਔਰਤਾਂ ਆਪਣੇ ਮੂੰਹ ਦੀਆਂ ਦੋ ਟਾਈਮ ਐਕਸਰਸਾਈਜ਼ ਕਰਦੀਆਂ ਹਨ, ਉਹਨਾਂ ਦਾ ਚਿਹਰਾ ਜ਼ਿੰਦਗੀ ਭਰ ਖਰਾਬ ਨਹੀਂ ਹੁੰਦਾ। ਨੰਬਰ 25, ਆਪਣੀ ਰਸੋਈ ਦੇ ਬਰਤਨ ਸਾਫ਼ ਕਰਨ ਸਮੇਂ ਇੱਕ ਪੌਣੀ ਜ਼ਰੂਰ ਰੱਖੋ, ਤਾਂ ਜੋ ਬਰਤਨਾਂ ਦਾ ਸਮਾਨ ਜਾਂ ਫਿਰ ਚਾਹ ਪੱਤੀ ਉਸ ਵਿੱਚ ਪਾਈ ਜਾਵੇ, ਪਾਣੀ ਬਾਹਰ ਨਿਕਲ ਜਾਵੇਗਾ ਤੇ ਕਚਰਾ ਪੌਣੀ ਵਿੱਚ ਹੀ ਰਹੇਗਾ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਰਸੋਈ ਤੇ ਸਿੰਕ ਦਾ ਪਾਈਪ ਜਾਮ ਨਹੀਂ ਹੋਵੇਗਾ। ਨੰਬਰ 26, ਡਸਟਬਿਨ ਵਿੱਚ ਹਮੇਸ਼ਾ ਇੱਕ ਲਿਫਾਫਾ ਜ਼ਰੂਰ ਰੱਖੋ, ਤਾਂ ਜੋ ਉਸ ਵਿੱਚੋਂ ਕੂੜਾ ਕੱਢਣ ਸਮੇਂ ਤੁਹਾਡੇ ਹੱਥ ਕਦੇ ਵੀ ਖਰਾਬ ਨਾ ਹੋਣ ਤੇ ਨਾਲ ਹੀ ਡਸਟਬਿਨ ਵੀ ਹਮੇਸ਼ਾ ਸਾਫ਼ ਸੁਥਰਾ ਹੀ ਰਹੇਗਾ। ਨੰਬਰ 27, ਜਦੋਂ ਵੀ ਤੁਸੀਂ ਬਾਥਰੂਮ ਵਿੱਚ ਪਏ ਵਾਈਪਰ ਨੂੰ ਸਾਫ਼ ਕਰਦੇ ਹੋ ਤਾਂ ਕੱਪੜੇ ਧੋਣ ਵਾਲੇ ਬੁਰਸ਼ ਉੱਪਰ ਹਲਕਾ ਜਿਹਾ ਸ਼ੈਂਪੂ ਲਗਾ ਕੇ ਵਾਈਪਰ ਉੱਪਰ ਰਗੜ ਦਿਓ ਤੇ ਫਿਰ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਉਹ ਚਮਕ ਜਾਵੇਗਾ। ਨੰਬਰ 28, ਜਦੋਂ ਵੀ ਤੁਸੀਂ ਲਸਣ ਨੂੰ ਛਿੱਲਦੇ ਹੋ ਤਾਂ ਉਸ ਨੂੰ ਅੱਧ ਵਿੱਚ ਕੱਟ ਕਰ ਲਓ ਤੇ ਫਿਰ ਦੋਨਾਂ ਪੀਸਾਂ ਨੂੰ ਸੈਲਫ ਉੱਪਰ ਰੱਖ ਕੇ ਹੱਥ ਦੀ ਹਥੇਲੀ ਉਹਨਾਂ ਉੱਪਰ ਮਾਰੋ। ਇਸ ਤਰ੍ਹਾਂ ਆਸਾਨੀ ਨਾਲ ਲਸਣ ਦਾ ਛਿਲਕਾ ਅਲੱਗ ਹੋ ਜਾਵੇਗਾ। ਨੰਬਰ 29, ਬਰਤਨਾਂ ਨੂੰ ਧੋਣ ਤੋਂ ਬਾਅਦ ਇੱਕ ਸਾਫ਼ ਕੱਪੜੇ ਨਾਲ ਸਾਫ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਚਮਕ ਜਾਣਗੇ ਤੇ ਉਹਨਾਂ ਉੱਪਰ ਕਦੇ ਵੀ ਪਾਣੀ ਦੇ ਦਾਗ ਧੱਬੇ ਨਹੀਂ ਪੈਣਗੇ। ਨੰਬਰ 30, ਬਰਤਨਾਂ ਨੂੰ ਸਾਫ਼ ਕਰਨ ਤੋਂ ਬਾਅਦ ਲੋੜੀਂਦੇ ਬਰਤਨ ਹੀ ਬਾਹਰ ਰੱਖੋ, ਬਾਕੀ ਦੇ ਬਰਤਨਾਂ ਨੂੰ ਸਾਫ਼ ਕਰਕੇ ਦਰਾਹ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਮਾਂ ਜ਼ਿਆਦਾ ਨਹੀਂ ਲੱਗੇਗਾ ਤੇ ਰਸੋਈ ਦੀ ਸਫਾਈ ਵੀ ਚੰਗੇ ਤਰੀਕੇ ਨਾਲ ਹੁੰਦੀ ਰਹੇਗੀ। ਨੰਬਰ 31, ਜਦੋਂ ਵੀ ਔਰਤਾਂ ਕਿਤੇ ਵਿਆਹ ਜਾਣ ਤਾਂ ਉਸ ਸਮੇਂ ਲਿਪਸਟਿਕ ਦੇ ਉੱਪਰ ਦੀ ਹਲਕੀ ਜਿਹੀ ਲਿਪ ਬਾਮ ਜਾਂ ਫਿਰ ਲਿਪ ਗਲੋ ਲਗਾ ਲਓ। ਇਸ ਨਾਲ ਤੁਹਾਡੇ ਬੁੱਲ੍ਹਾਂ ਉੱਪਰ ਬਹੁਤ ਸ਼ਾਈਨ ਆਵੇਗੀ। ਨੰਬਰ 32, ਜੇਕਰ ਤੁਸੀਂ ਰੋਟੀ ਨੂੰ ਜ਼ਿਆਦਾ ਫੁੱਲੀ ਹੋਈ ਬਣਾਉਣਾ ਚਾਹੁੰਦੇ ਹੋ ਤਾਂ ਜਦੋਂ ਵੀ ਤੁਸੀਂ ਰੋਟੀ ਨੂੰ ਤਵੇ ਤੇ ਪਾਉਂਦੇ ਹੋ ਤਾਂ ਉਸ ਨੂੰ ਜਲਦੀ ਨਾਲ ਥੱਲ ਦਿਓ ਤੇ ਫਿਰ ਦੂਸਰੇ ਪਾਸੇ ਨੂੰ ਸੇਕ ਲੱਗਣ ਦਿਓ ਤੇ ਫਿਰ ਤਵੇ ਨੂੰ ਚੁੱਕ ਕੇ ਗੈਸ ਤੇ ਰੱਖ ਲਓ। ਇਸ ਤਰੀਕੇ ਨਾਲ ਰੋਟੀ ਬਹੁਤ ਹੀ ਵਧੀਆ ਤੇ ਫੁੱਲੀ ਫੁੱਲੀ ਬਣੇਗੀ। ਨੰਬਰ 33, ਜੇਕਰ ਤੁਸੀਂ ਚੌਲਾਂ ਨੂੰ ਖਿਲੇ ਖਿਲੇ ਤੇ ਕੱਲੇ ਕੱਲੇ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਬਣਾਉਣ ਸਮੇਂ ਜਿਹੜਾ ਬਰਤਨ ਮਿਣ ਕੇ ਤੁਸੀਂ ਚੌਲ ਪਾਏ ਹਨ, ਉਹੀ ਬਰਤਨ ਮਿਣ ਕੇ ਉਹਨਾਂ ਦੀ ਪਾਣੀ ਪਾਓ। ਕੂਕਰ ਵਿੱਚ ਦੋ ਬੂੰਦਾਂ ਨਿੰਬੂ ਦੇ ਰਸ ਦੀਆਂ ਵੀ ਮਿਲਾ ਦਿਓ। ਇਸ ਤਰੀਕੇ ਨਾਲ ਚੌਲ ਬਹੁਤ ਹੀ ਵਧੀਆ ਤੇ ਫੁੱਲੇ ਫੁੱਲੇ ਬਣਨਗੇ।
ਨੰਬਰ 34, ਜਦੋਂ ਵੀ ਔਰਤਾਂ ਕੜ੍ਹੀ ਬਣਾਉਂਦੀਆਂ ਨੇ ਤਾਂ ਉਸ ਸਮੇਂ ਕਦੇ ਵੀ ਝੱਗ ਨਾ ਬਣਨ ਦੇਵੋ, ਉਸ ਵਿੱਚ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਕੜਛੀ ਜ਼ਰੂਰ ਫੇਰੋ। ਇਸ ਤਰੀਕੇ ਨਾਲ ਬਣੀ ਕੜ੍ਹੀ ਸਵਾਦ ਬਣਦੀ ਹੈ ਤੇ ਨਾਲ ਹੀ ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ 35, ਜਦੋਂ ਵੀ ਤੁਸੀਂ ਪਿਆਜ਼ ਵਾਲੇ ਪਕੌੜੇ ਬਣਾਉਂਦੇ ਹੋ ਤਾਂ ਬੇਸਣ ਵਿੱਚ ਇੱਕ ਜਾਂ ਫਿਰ ਦੋ ਉਬਲੇ ਹੋਏ ਆਲੂ ਜ਼ਰੂਰ ਮਿਕਸ ਕਰ ਦਿਓ। ਇਸ ਨਾਲ ਪਕੌੜੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ 36, ਬ੍ਰੈਡ ਬਣਾਉਣ ਸਮੇਂ ਉਸਦੇ ਮਸਾਲੇ ਵਿੱਚ ਇੱਕ ਦੋ ਪਿਆਜ਼ ਜ਼ਰੂਰ ਬਰੀਕ ਕੱਟ ਕੇ ਮਿਕਸ ਕਰੋ। ਇਸ ਤਰ੍ਹਾਂ ਦੇ ਬ੍ਰੈਡ ਖਾਣ ਨੂੰ ਵਾਰ-ਵਾਰ ਮਨ ਕਰਦਾ ਹੈ। ਨੰਬਰ 37, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਰੋਜ਼ਾਨਾ ਰੋਜ਼ ਵਾਟਰ ਲਗਾਓ ਤਾਂ ਇਸ ਨਾਲ ਚਿਹਰੇ ਉੱਪਰ ਬਹੁਤ ਗਲੋ ਆਉਣ ਲੱਗ ਜਾਵੇਗਾ। ਨੰਬਰ 38, ਜਦੋਂ ਵੀ ਔਰਤਾਂ ਸਾਗ ਬਣਾਉਣ ਤਾਂ ਉਸ ਨੂੰ ਹਮੇਸ਼ਾ ਚੁੱਲ੍ਹੇ ਤੇ ਹੀ ਬਣਾਓ। ਇਸ ਤਰ੍ਹਾਂ ਦਾ ਬਣਿਆ ਸਾਗ ਸਿਹਤ ਲਈ ਬਹੁਤ ਲਾਭਕਾਰੀ ਹੈ ਤੇ ਨਾਲ ਹੀ ਇਹ ਸਵਾਦ ਵੀ ਦੁੱਗਣਾ ਹੀ ਬਣਦਾ ਹੈ। ਨੰਬਰ 39, ਜੇਕਰ ਹਰ ਕਿਸਾਨ ਘਰ ਖਾਣ ਜੋਗੀ ਕਣਕ ਨੂੰ ਬਿਨਾਂ ਸਪਰੇਅ ਕੀਤੇ ਉਗਾ ਲਵੇ ਤਾਂ ਹਰ ਘਰ ਦਾ ਮੈਂਬਰ ਬਿਮਾਰੀਆਂ ਤੋਂ ਕੋਹਾਂ ਦੂਰ ਰਹਿ ਸਕਦਾ ਹੈ ਤੇ ਨਾਲ ਹੀ ਲੰਮੀਆਂ ਉਮਰਾਂ ਵੀ ਕੱਟੇਗਾ। ਨੰਬਰ 40, ਪਿੰਪਲਸ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਸ਼ਹਿਦ ਵੀ ਬਹੁਤ ਮਦਦਗਾਰ ਰਹਿੰਦਾ ਹੈ। ਸ਼ਹਿਦ ਨੂੰ ਪਿੰਪਲਸ ਤੇ ਲਗਾ ਕੇ ਛੱਡ ਦਿਓ। ਕੁਝ ਦੇਰ ਬਾਅਦ ਠੰਡੇ ਦੁੱਧ ਨਾਲ ਚਿਹਰੇ ਦੀ ਮਾਲਿਸ਼ ਕਰਕੇ ਇਸ ਨੂੰ ਹਟਾ ਦਿਓ। 15 ਮਿੰਟ ਦੇ ਬਾਅਦ ਇਸ ਉਪਾਅ ਨੂੰ ਹਫ਼ਤਾ ਭਰ ਲਗਾਤਾਰ ਕਰਨ ਨਾਲ ਪਿੰਪਲਸ ਬਿਲਕੁਲ ਖਤਮ ਹੋ ਜਾਣਗੇ। ਨੰਬਰ 41, ਜਿਹੜੀਆਂ ਔਰਤਾਂ ਰੋਜ਼ਾਨਾ ਸੰਤਰਾ ਖਾਂਦੀਆਂ ਹਨ, ਉਹਨਾਂ ਨੂੰ ਕਦੇ ਵੀ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ ਤੇ ਨਾਲ ਉਹਨਾਂ ਦੇ ਚਿਹਰੇ ਉੱਪਰ ਵੀ ਬਹੁਤ ਚਮਕ ਹੁੰਦੀ ਹੈ। ਨੰਬਰ 42, ਜਿਹੜੀਆਂ ਔਰਤਾਂ ਦਾ ਪੇਟ ਜ਼ਿਆਦਾ ਬਾਹਰ ਨੂੰ ਹੁੰਦਾ ਹੈ, ਉਹ ਹੱਦ ਤੋਂ ਜ਼ਿਆਦਾ ਬਿਮਾਰੀਆਂ ਦੀਆਂ ਸ਼ਿਕਾਰ ਹੁੰਦੀਆਂ ਹਨ। ਨੰਬਰ 43, ਜੇਕਰ ਤੁਸੀਂ ਬਿਨਾਂ ਮੇਕਅਪ ਕੀਤੇ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਨਹਾਉਣ ਤੋਂ ਬਾਅਦ ਬਦਾਮ ਦੇ ਤੇਲ ਦੀਆਂ ਦੋ ਬੂੰਦਾਂ ਲੈ ਕੇ ਥੋੜ੍ਹਾ ਸਮਾਂ ਮਾਲਿਸ਼ ਕਰੋ। ਇਸ ਨਾਲ ਚਿਹਰੇ ਤੇ ਬਹੁਤ ਚਮਕ ਆਵੇਗੀ, ਕਦੇ ਵੀ ਤੁਹਾਨੂੰ ਮੇਕਅਪ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 44, ਜੇਕਰ ਤੁਸੀਂ ਆਪਣੀਆਂ ਅੱਖਾਂ ਨੂੰ ਮੋਟੀਆਂ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਸੁਰਮਾ ਆਪਣੀਆਂ ਅੱਖਾਂ ਵਿੱਚ ਪਾ ਕੇ ਸੌਂ ਜਾਓ। ਇਸ ਨਾਲ ਅੱਖਾਂ ਮੋਟੀਆਂ ਹੋਣਗੀਆਂ ਤੇ ਉਹਨਾਂ ਦੀ ਚਮਕ ਵੀ ਬਹੁਤ ਸੋਹਣੀ ਲੱਗੇਗੀ। ਨੰਬਰ 45, ਮਲਾਈ ਚਿਹਰੇ ਲਈ ਕੁਦਰਤੀ ਨਮੀ ਦੇਣ ਵਾਲੇ ਦਾ ਕੰਮ ਕਰਦੀ ਹੈ। ਇਸ ਦੀ ਵਰਤੋਂ ਨਾਲ ਚਮੜੀ ਵਿੱਚ ਨਿਖਾਰ ਆਉਂਦਾ ਹੈ ਤੇ ਦਾਗ ਧੱਬੇ ਦੂਰ ਹੁੰਦੇ ਹਨ। ਕਰੀਮ ਨਾਲ ਨਿਯਮਿਤ ਤੌਰ ਤੇ ਆਪਣੇ ਚਿਹਰੇ ਦੀ ਮਾਲਿਸ਼ ਕਰੋ, ਇਸ ਨਾਲ ਤੁਹਾਡੇ ਚਿਹਰੇ ਦੀ ਚਮਕ ਆ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।